ਸਾਡੇ ਪਿੰਡ ਦੇ ਵਿੱਚ ਵੀ ਜਿੱਦੀ ਅੱਜ ਕੱਲ ਖੀਜੀ ਗਈ ਆ ਉਹ ਵੀ ਉਹ ਨਹੀਂ ਯਾਦ ਰਹੇਗਾ ਕਿ ਸਾਡੇ ਕੋ ਪਿੰਡ ਦੇ ਵਿੱਚ ਟੀਮ ਆ ਕੇ ਨਿਸ਼ਾਨੇ ਕਰਕੇ ਬਹੁਤ ਵਧੀਆ ਕਰ ਦਿਆ ਜੀ ਅੱਗੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹਰਾਮ ਕੀਤਾ ਆ ਪਿਛਲੀ ਜਿਹੜੀ ਫਸਲਾਂਆਂ ਝੋਨੇ ਦੀ ਉਹਦੇ ਵਿੱਚ ਕੁਝ ਨਹੀਂ ਕਰਿਆ ਉਹ ਸਾਰੀ ਮਾਰੀ ਗਈ ਆ ਕਿ ਗਾਂ ਵਾਸਤੇ ਜਿਹੜੀ ਪਾਣੀ ਸਾਰਾ ਨਿਕਲ ਜੇ ਤੇ 1 ਮਹੀਨਾ ਲੱਗਦਾ ਇਹਨੂੰ ਇਸ ਕਰਕੇ ਸਾਡੇ ਇੱਥੇ ਲੱਗੇ ਕੋਈ 1 ਕਿਲੋ 1.5 ਕਿਲੋ ਮੀਟਰ ਦੇ ਰਾਵੀ ਦਰਿਆ ਹੈ ਸੰਤਰਾਮਪਾਲ ਜੀ ਵੱਲੋਂ ਜਿਹੜੀ ਇਹ ਮੂਹਰੇ ਦੇ ਤਹਿਤ ਅਕੀਦ ਕੀ ਜੈਣਾ ਚਾਹੁੰਦੇ ਸਰ ਅਸੀਂ ਇਹੋ ਕੰਮ ਕਰਨ ਕਰਨ ਜੀ ਬਹੁਤ ਵਧੀਆ ਟਰਸਟ ਬਣਿਆ ਆ ਬਹੁਤ ਜਿਆਦੀ ਇਹਨਾਂ ਸੇਵਾ ਕੀਤੀ ਆ ਅੱਗੇ ਸਾਡੇ ਪਿੰਡ ਦੇ ਵਿੱਚ ਇਸ ਤੋਂ ਪਹਿਲਾਂ ਵੀ ਉਹ ਇਹ ਜਿਹੜਾ ਸੌਦਾ ਆ ਲੋਕਾਂ ਸਮਗਰੀਏ ਸਾਰੇ ਉਹ ਘਰ ਘਰ ਜਾ ਕੇ ਸਰਵੇ ਦੇ ਕੇ ਉਹ ਭਾਵੇਂ ਨਹੀਂ ਬੈਠੇ ਨੇ ਉਹ ਨਾਲ ਸੀ ਉਹਨਾਂ ਨੇ ਬੜੀ ਮਿਹਨਤ ਕੀਤੀ ਘਰ ਘਰ ਜਾ ਕੇ ਸਰਵੇ ਕੀਤੇ ਜਿਨ੍ਹਾਂ ਨੂੰ ਲੋੜ ਆਪਾਂ ਨਾਲ ਅੱਜ ਜਿਹੜਾ ਅਨਪੂਰਨ ਮਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ ਹਰ ਇੱਕ ਇਲਾਕੇ ਵਿੱਚ ਕਿੰਨਾ ਵੱਲੋ ਜਿਹੜੀ ਆਏਗੀ ਹੈ ਕੀ ਸਾਲਾ ਮਾਮਾ ਆਪਣਾ ਨਾਮ ਡੈਸੀਗਨੇਸ਼ਨ ਵੀ ਕਰਦੇ ਮੇਰਾ ਨਾਮ ਜੀ ਦੀਪਕ ਕੁਮਾਰ ਹੈ ਜੀ ਦੀਪਕ ਦਾਸ ਮੈਂ ਮੰਡੀ ਗੁੰਗਰ ਜਿਲ੍ਹਾ ਫਤਿਹਗੜ ਸਾਹਿਬ ਤੋਂ ਬਿਲੋਂਗ ਕਰਦਾ ਜੀ ਅਸੀਂ ਸੇਵਾਦਾਰਾਂ ਜੀ ਸਤਲੋਕ ਆਸ਼ਮ ਦੇ ਤੇ ਜਿਹੜੇ ਸਾਡੇ ਪ੍ਰਮੁੱਖ ਨੇ ਸੰਤ ਰਾਮਪਾਲ ਜੀ ਮਹਾਰਾਜ ਨੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸੰਤ ਰਾਮਪਾਲ ਜੀ ਮਹਾਰਾਜ ਨੇ ਪੂਰੇ ਦੇਸ਼ ਵਿੱਚ ਅਨਪੂਰਨਾ ਮੁਹਿੰਮ ਚਲਾਈ ਹੋਈ ਹੈ ਤਾਂ ਮੈਂ ਬਰੀਫ ਕਰੂੰਗਾ ਉਸ ਦੇ ਤਹਿਤ ਉਹਨਾਂ ਦਾ ਨਾਰਾ ਹੈ ਕਿ ਰੋਟੀ ਕੱਪੜਾ ਚਿਕਿਤਾ ਸਿੱਖਿਆ ਤੇ ਮਕਾਨ ਹਰ ਗਰੀਬ ਨੂੰ ਦੇ ਰਹਾ ਹੈ ਦੇ ਰਹਾ ਹੈ ਕਬੀਰ ਭਗਵਾਨ ਅ ਦੇਸ਼ਪੁਰ ਦੇ ਵਿੱਚ ਸੈਕਰੋ ਹਜ਼ਾਰਾਂ ਲੋਕ ਨੇ ਪਰਿਵਾਰ ਨੇ ਜਿਹੜੇ ਸੰਤ ਰਾਮਪਾਲ ਜੀ ਮਹਾਰਾਜ ਨੇ ਢੋਲ ਲੱਪ ਕੇ ਉਹਨਾਂ ਦੀ ਹਰ ਮਹੀਨੇ ਰਾਸ਼ਨ ਦੀ ਮਦਦ ਕੀਤੀ ਜਾਂਦੀ ਆ ਹਰ ਮਹੀਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਜਿਹੜਾ ਵਿਅਕਤੀ ਕੋਈ ਗਰੀਬ ਵਿਅਕਤੀ ਇਲਾਜ ਨਹੀਂ ਕਰਵਾ ਸਕਦਾ ਆਰਥਿਕ ਸਥਿਤੀ ਖਰਾਬ ਹੋਣ ਕਰਕੇ ਦਾ ਇਲਾਜ ਕਰਵਾਇਆ ਜਾਂਦਾ ਹੈ ਤੇ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਵਿੱਚ ਰੁਕ ਗਈ ਸੀਗੀ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ ਤੇ ਈਵਨ ਕੀ ਉਹਨਾਂ ਨੂੰ ਸਰਦੀਆਂ ਗਰਮੀਆਂ ਦੇ ਅਲੱਗ ਤੋਂ ਅਲੱਗ ਤੋਂ ਕੱਪੜੇ ਦਿੱਤੇ ਜਾਂਦੇ ਨੇ ਮੌਸਮ ਦੇ ਹਿਸਾਬ ਨਾਲ ਤੇ ਬੱਚਿਆਂ ਨੂੰ ਅਗਰ ਸਕੂਲ ਯੂਨੀਫਾਰਮ ਦੀ ਜ਼ਰੂਰਤ ਹੈ ਸਕੂਲ ਬੈਗ ਦੀ ਜ਼ਰੂਰਤ ਹੈ ਸਟੇਸ਼ਨਰੀ ਦੀ ਜ਼ਰੂਰਤ ਸਾਰਾ ਕੁਝ ਇਸ ਅਨਪੂਰਨ ਮੋਹਿੰਦ ਦੇ ਤਹਿਤ ਪ੍ਰੋਵਾਈਡ ਕਰਵਾਇਆ ਜਾਂਦਾ ਕਿਉਂਕਿ ਸੰਤ ਰਾਮਪਾਲ ਜੀ ਮਹਾਦਾ ਇੱਕ ਸੰਕਲਪ ਹੈ ਇਸ ਅਨਪੂਰਨ ਮੋਹਿੰਦ ਦੇ ਤਹਿਤ ਕਿ ਬੇਟਾ ਆਪਾ ਦੋ ਰੋਟੀ ਘਟਕਾ ਲੋ ਮਾਪਸੋ ਕੁ ਸੇਵਾਤ ਆਪਣੀ ਘੱਟ ਕਰ ਲੋ ਲੇਕਿਨ ਇਸ ਧਰਤੀ ਦੇ ਉੱਪਰ ਤੱਕ ਕੋਈ ਵੀ ਜਿਹੜਾ ਭਾਈ ਪੈਣਾ ਉਹ ਭੁੱਖਾ ਨਾ ਰਵੇ ਕੋਈ ਵੀ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ ਕੋਈ ਵੀ ਜਿਹੜਾ ਗਰੀਬ ਹੈ ਉਹ ਬਿਮਾਰੀ ਦੇ ਇਲਾਜ ਤੋਂ ਵਾਂਝਾ ਨਾ ਰਹੇ ਤੇ ਕੋਈ ਵੀ ਗਰੀਬ ਸੱਤ ਤੋਂ ਵਾਂਝਾ ਨਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਇਸ ਅਨਪੂਰਨ ਮੋਹਿੰਮ ਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਨੇ ਦੇਸ਼ ਭਰ ਦੇ ਵਿੱਚ ਸੈਂਕੜੇ ਹਜ਼ਾਰਾਂ ਮਕਾਨ ਵੀ ਬਣਵਾ ਕੇ ਦਿੱਤੇ ਨੇ ਲੋਕਾਂ ਨੂੰ ਸਰ ਇਹ ਇਲਾਕੇ ਕੀ ਚੁਣਿਆ ਤੁਸੀਂ ਆ ਕੇ ਇਹ ਇਲਾਕਾ ਇਸ ਤਰ੍ਹਾਂ ਹੈ ਜੀ ਇਹ ਜਿਹੜੀ ਅਨਪੁਰਨਾ ਮੁਹਿੰਮ ਦੇ ਤਹਿਤ ਇੱਕ ਬਾੜ ਰਾਤ ਅਭਿਆਨ ਸੰਤਰਾਮਪਾਲ ਜੀ ਮਹਾਰਾਜ ਨੇ ਚਲਾਇਆ ਹੋਇਆ ਹੈ ਹਰਿਆਣੇ ਦੇ ਵਿੱਚ 200 ਤੋਂ ਉੱਪਰ ਜਿਹੜੇ ਪਿੰਡ ਨੇ ਉਹਨਾਂ ਨੇ ਸੰਤਰਾਮਪਾਲ ਜੀ ਮਹਾਰਾਜ ਨੂੰ ਪੰਚਾਇਤਾਂ ਨੇ ਆਪਣੀ ਪ੍ਰਾਰਥਨਾ ਲਿਖੇ ਭੇਜੀ ਸੀਗੀ ਦੀ ਨਾਮਿਤ ਉਹਨਾਂ ਨੇ ਕਈ ਲੱਖ ਫੁੱਟ ਪਾਈਪ ਮੋਟਰਾਂ ਦੀ ਡਿਮਾਂਡ ਕੀਤੀ ਸੀ ਤੇ ਉਹ ਸਾਰਿਆਂ ਨੂੰ ਉਹ ਸਾਰੀਆਂ ਪਾਈਪ ਮੋਟਰਾਂ 스타ਟਰ ਨਟ ਵੋਲਟ ਜੋ ਵੀ ਸਹੂਗੀ ਸਮਗਰੀ ਹੈ ਸਾਰੀ ਸੰਤਰਾਮਪਾਲ ਜੀ ਮਹਾਰਾਜ ਨੇ ਪ੍ਰੋਵਾਈਡ ਕਰਵਾਈ ਹੈ ਤੇ ਉਹ ਪਿੰਡਾਂ ਨੇ ਆਪਣਾ ਪਾਣੀ ਗੱਢ ਕੇ ਅਗਲੀ ਫਸਲ ਦੀ ਬਜਾਈ ਸ਼ੁਰੂ ਕਰ ਦਿੱਤੀ ਹੈ ਤੇ ਜਿਹੜੀ ਪੰਚਾਇਤ ਹੈ ਇਹ ਵੀ ਉਹ ਵੀਡੀਓਜ਼ ਦੇਖਦੀ ਹੁੰਦੀ ਸੀ ਪੰਚਾਇਤ ਐਸ ਐ ਨਿਊਜ਼ ਚੈਨਲ ਹੈ ਜੀ ਆਸ਼ਮ ਦਾ ਤਾਂ ਇਹਨਾਂ ਨੇ ਉਹ ਵੀਡੀਓਜ਼ ਦੇਖ ਕੇ ਸਾਨੂੰ ਅਪਰੋਚ ਕੀਤਾ ਬਾਕੀ ਇਸ ਇਲਾਕੇ ਦੇ ਵਿੱਚ ਜਿਹੜਾ ਹੜਾ ਆਇਆ ਸੀਗੇ ਉਸ ਦੌਰਾਨ ਸੰਤਰਾਮਪਾਲ ਜੀ ਮਹਾਰਾਜ ਨੇ ਵੱਡੀ ਤਦਾਦ ਦੇ ਵਿੱਚ ਇੱਥੇ ਰਾਸ਼ਨ ਦੇ ਕਿਟਾਂ ਗੱਦੇ ਮੰਜੇ ਬਿਸਤਰੇ ਵੀ ਵੰਡੇ ਨੇ ਜਿਹੜੇ ਲੋਕਾਂ ਨੂੰ ਜ਼ਰੂਰਤ ਸੀਗੀ ਪਸ਼ੂਆਂ ਦਾ ਚਾਰਾ ਤੱਕ ਕੋਈ ਦਿੱਤਾ ਤੇ ਵੈਸੇ ਵੀ ਲੋਕ ਜਾਉ ਸੀਗੇ ਸੰਪੂਰਨ ਮਹੀਨ ਤੋਂ ਤੇ ਪੰਚਾਇਤ ਨੇ ਜਦੋਂ ਸਾਮੂਹ ਸੰਪਰਕ ਕੀਤਾ ਤੇ ਇਸ ਪੰਚਾਇਤ ਦੀ ਜਿਹੜੀ ਪ੍ਰਾਰਥਨਾ ਹੈ ਉਹ ਇਹਨਾਂ ਦੇ ਲੈਟਰ ਹੈਡ ਤੇ ਸੰਤ ਰਾਮਪਾਲ ਜੀ ਮਹਾਰਾਜ ਨੇ ਆਪਣੇ ਵਕੀਲਾਂ ਦੇ ਮਾਧਮੇਨ ਨਾਲ ਭੇਜੀ ਕਿਹਨੇ ਪਿੰਡਾਂ ਵਿੱਚ ਜਿਹੜਾ ਕੀਤਾ ਜਾਊਗਾ ਅੱਜ ਨਾਲੇ ਤੁਸੀਂ ਕੀ ਕੀ ਲੈ ਕੇ ਆਏ ਹੋ ਇੱਥੇ ਜੋ ਕਿ ਪੰਚਾਇਤ ਨੇ ਡਿਮਾਂਡ ਕੀਤੀ ਸੀ ਕਿ ਇਹਨਾਂ ਨੂੰ ਖੇਤਾਂ ਵਿੱਚ ਪਾਣੀ ਗੰਡਣ ਲਈ ਤਕਰੀਬਨ 9400 ਫੁੱਟ ਪਾਈਪ ਦੀ ਲੋੜ ਸੀਗੀ 2 20 ਹਾਰਸ ਪਾਵਰ ਦੀਆਂ ਮੋਟਰਾਂ ਲਈਆਂ ਸੀ 1700 ਫੁੱਟ ਇਹਨਾਂ ਨੇ ਜਿਹੜੀ ਤਾਰ ਬਿਲੀ ਤਾਰ ਦੀ ਮੰਗ ਕੀਤੀ ਸੀ ਬਾਕੀ ਨਾਲ ਅਸੀਂ ਸਹਾਇਕੀ ਸਮਗਰੀ ਲੈ ਕੇ ਆਏ ਜਿਵੇਂ ਨਟ ਵੋਲਟ 스타ਟਰ ਔਰ ਜਿਹੜਾ ਆਪਣਾ ਫੇਵਿਕੋਲ ਹੁੰਦਾ ਲੋਸ਼ਨ ਜੋ ਹੁੰਦੇ ਨੇ ਸਕਰੂ ਹੁੰਦੇ ਨੇ ਸਾਰਾ ਕੁਝ ਲੈ ਕੇ ਆਏ ਨੇ ਸਾਕਟ ਵਗੈਰਾ ਵੀ ਇਹਦਾ ਸੈਟਅਪ ਕਿਸ ਤਰ੍ਹਾਂ ਹੋਏਗਾ ਜੀ ਇੰਨੇ ਪਾਈਪ ਹੋਗ ਰਹਾ ਕਿਸ ਤਰ੍ਹਾਂ ਇਹਨੂੰ ਕਿੱਥੇ ਸੈਟਅਪ ਕੀਤਾ ਜਾਊਗਾ ਇਹਦਾ ਪਾਣੀ ਕਿੱਥੇ ਕੱਢਿਆ ਜਾਊਗਾ ਇਹਦਾ ਜਿਹੜਾ ਨਿਕਾਸੀ ਦਾ ਕੰਮ ਪਿੰਡ ਦੀ ਪੰਚਾਇਤ ਕਰੇਗੀ ਜੀ ਅਸੀਂ ਸਿਰਫ ਇਹਨਾਂ ਨੂੰ ਸਮਾਨ ਦੇ ਕੇ ਜਾਵਾਂਗੇ ਜਾਂ ਸਾਡੇ ਨਾਲ ਜਿਹੜੇ ਟੈਕਨੀਸ਼ੀਅਨ ਆਏ ਉਹਨਾਂ ਨੂੰ ਗਾਈਡ ਕਰਕੇ ਜਾਣਗੇ ਉਹ ਪਿੰਡ ਦੀ ਪੰਚਾਇਤ ਦੀ ਜ਼ਿੰਮੇਵਾਰੀ ਹੈ ਪਾਣੀ ਕੱਢਣ ਦੀ ਅਸੀਂ ਸਾਰਾ ਸਮਾਨ ਇਹਨਾਂ ਨੂੰ ਦੇ ਦਾਂਗੇ ਉਹ ਇਹਨਾਂ ਦੀ ਮਰਜ਼ੀ ਹੈ ਜਿਵੇਂ ਹਰਿਆਣਾ ਵਿੱਚ ਕੀ ਸਿਸਟਮ ਹੈ ਕਿ ਉੱਥੇ 1-2 ਸਾਲ ਬਾਅਦ ਸਥਿਤੀ ਆ ਜਾਂਦੀ ਹੈ ਪਾਣੀ ਖੇਤਾਂ ਚ ਕੱਢ ਦਿੰਦਾ بارش ਦਾ ਇੱਥੇ ਦੱਸ ਰਹੇ ਨੇ ਕਿ 28 ਸਾਲ ਬਾਅਦ ਪਾਣੀ ਆਇਆ ਦਰਿਆ ਦਾ ਇਹ ਸਮਾਨ ਦਾ ਪਰਮਾਨੈਂਟ ਵੀ ਰੱਖ ਸਕਦੇ ਹਾਂ ਸਮਾਨ ਅਸੀਂ ਵਾਪਸ ਨਹੀਂ ਮੰਗਾਂਗੇ ਅਗਰ ਇਹਨਾਂ ਨੂੰ ਨਾ ਜ਼ਰੂਰਤ ਹੋਈ ਤਾਂ ਆਹ ਸਮ ਇਹਨਾਂ ਤੋਂ ਬਾਅਦ ਕਿਸੇ ਅਗਲੀ ਪੰਚਾਇਤ ਨੂੰ ਹੈਂਡਓਵਰ ਕਰ ਦਾਂਗੇ ਜਿਹੜੀ ਅਪਰੋਚ ਕਰੇਗੀ ਇਹਦਾ ਸਾਰਾ ਸੈਟਅਪ ਪੰਚਾਇਤ ਕਰੇਗੀ ਜਿਹੜੀ ਪਿੰਡ ਦੀ ਪੰਚਾਇਤ ਹੈ। ਬਹੁਤ ਵੱਡੇ ਪਿੰਡ ਦੇ ਪ੍ਰਭਾਵ ਹੁੰਦੇ ਆ ਹੂ ਲੱਕੀ ਨੇ ਉਹਦਾ ਪਿੰਡ ਜਿਸ ਨਾਲ ਛੱਡਦੀ ਹੋਊਗੀ। ਬਿਲਕੁਲ ਜੀ ਇੱਕ ਦੋ ਪਿੰਡਾਂ ਨੇ ਤਾਂ ਅਪਰੋਚ ਕਰ ਵੀ ਲਿਆ ਜੀ ਤੇ ਉਹਨਾਂ ਦੀ ਜਿਹੜੀ ਪ੍ਰਾਰਥਨਾ ਪੱਤਰ ਸੰਤਰਾਮਪਾਲ ਜੀ ਨੂੰ ਭੇਜਿਆ ਗਿਆ ਤੇ ਉਹ ਮਨਜ਼ੂਰ ਵੀ ਹੋ ਗਿਆ ਜੀ ਅਸੀਂ ਸਾਡਾ ਨੈਕਸਟ ਅਸੀਂ ਉਹ ਪਿੰਡ ਦੇ ਵਿੱਚ ਆਵਾਂਗੇ। ਕਿੰਨਾ ਕੁ ਸਮਾਂ ਲੱਗਦਾ ਪ੍ਰੋਸੈਸਿੰਗ ਦੇ ਉੱਤੇ ਜਦੋਂ ਤੁਹਾਨੂੰ ਕੋਈ ਅਪਰੋਚ ਕਰਦਾ ਉਸ ਤੋਂ ਕਿੰਨੇ ਤੋਂ ਸਮੇਂ ਬਾਅਦ ਜਿਹੜ ਦੇਖੋ ਜੀ ਅਸੀਂ ਤਾਂ ਜਲਦੀ ਉਹ ਜਲਦੀ ਕਰਦੇ ਆ ਹੁਣ ਥੋੜਾ ਜਿਹਾ ਦਿਵਾਲੀ ਕਰਕੇ ਤੁਹਾਨੂੰ ਪਤਾ ਵਿਸ਼ਕਰਮਾ ਦੇ ਅਸੀਂ ਫੈਕਟਰੀਆਂ ਬੰਦ ਸੀਗੀਆਂ ਆਕਸੀਜਨ ਸੀਗਾ ਉਸ ਕਰਕੇ ਥੋੜਾ ਟਾਈਮ ਲੱਗਣੇ ਤਾਂ ਜਿਵੇਂ ਪਿਛਲੀ ਪੰਚਾਇਤ ਨੇ ਜਦੋਂ ਸਾਨੂੰ ਅਸੀਂ ਸਰਵੇ ਕਰਕੇ ਗਏ ਆ ਕਿ ਵੀਡੀਓ ਬਣਾ ਕੇ ਗਏ ਅਸੀਂ ਦੇਖੇ ਗਏ ਵੀ ਕੀ ਕੀ ਜ਼ਰੂਰਤ ਹੈ ਅਸੀਂ ਦੋ ਤਿੰਨ ਦਿਨ ਦੇ ਵਿੱਚ ਸਮਾਨ ਲੈ ਐਸੀ ਸਾਰਾ ਉਹਨਾਂ ਦਾ ਦੋ ਤੋਂ ਤਿੰਨ ਦਿਨ ਦੇ ਵਿੱਚ ਸਮਾਨ ਲੈ ਕੇ ਆ ਜੰਨੇ ਜੀ ਬੱਚਿਆਂ ਦੀ ਪੜ੍ਹਾਈ ਦਾ ਜਾਂ ਉਹ ਜਿਹੜਾ ਬਿਮਾਰੀ ਦੇ ਲਾਜਵਾਰ ਤੇ ਉਹਨਾਂ ਵਾਸਤੇ ਵੀ ਪ੍ਰਬੰਧ ਕੀਏ ਨੇ ਉਹਦੇ ਵਾਸਤੇ ਆ ਜੀ ਅਨਪੂਰਨਮ ਕੋਹਿਮ ਦੇ ਤਹਿਤ ਜਦੋਂ ਵੀ ਅਸੀਂ ਸਰਵੇ ਕਰਦੇ ਆ ਜੀ ਪ ਪੂਰੇ ਭਾਰਤ ਵਿੱਚ ਪਰਿਵਾਰ ਟੋਲ ਦੇ ਆ ਸਰਵੇ ਦੇ ਵਿੱਚ ਸਾਡੀ ਕਮੇਟੀ ਨੂੰ ਸਰਵੇ ਭੇਜਿਆ ਜਾਂਦਾ ਜਿਹੜਾ ਕ੍ਰਾਈਟੇਰੀਆ ਫੁੱਲ ਫਿਲ ਕਰਦਾ ਵੀ ਕੋਈ ਰੋਟੀ ਨਹੀਂ ਦੋ ਵਕਤ ਦੀ ਖਾ ਸਕਦਾ ਹੈਗਾ ਜਾਂ ਬੱਚੇ ਦੀ ਐਜੂਕੇਸ਼ਨ ਵਿੱਚ ਰੁਕੂਗੀ ਉਹਦੇ ਤਹਿਤ ਪੰਜਾਬ ਦੇ ਵਿੱਚ 200 ਤੋਂ ਉੱਪਰ ਪਰਿਵਾਰਾਂ ਦੇ ਜਿਹੜੇ ਸਰਵੇ ਉਹ ਪਾਸ ਹੋ ਚੁੱਕੇ ਨੇ ਬਾਕੀ ਹਿੰਦੁਸਤਾਨ ਤੇ ਨੇਪਾਲ ਤੱਕ ਮੁਹਿੰਮ ਚੱਲ ਹੀ ਰਹੀ ਹੈ 200 ਤੋਂ ਉੱਪਰ ਪਰਿਵਾਰਾਂ ਨੂੰ ਸੰਤਰਾਮਪਾਲ ਜੀ ਮਹਾਰਾਜ ਹਰ ਇੱਕ ਮਹੀਨੇ ਰਾਸ਼ਨ ਵੀ ਭੇਜਦੇ ਨੇ ਜਿਹਦੇ ਵਿੱਚ 23 ਆਈਟਮਾਂ ਨੇ ਰਾਸ਼ਨ ਹੁੰਦੀਆਂ 23 ਆਈਟਮਾਂ ਨੇ ਰਸੰਦੀਆਂ ਵਧੀਆ ਕੁਆਲਿਟੀ ਦੀਆਂ ਜੋ ਆਪਣੇ ਘਰ ਵਿੱਚ ਯੂਜ਼ ਕਰਦੇ ਐ এডੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਜਿਵੇਂ ਯੂਨੀਫਾਰਮ ਦੀ ਲੋੜ ਐ ਫੀਸ ਬੱਚੇ ਦੀ ਪੈਂਡਿੰਗ ਪਈ ਐ ਜਾਂ ਉਹਨਾਂ ਨੂੰ ਸਟੇਸ਼ਨਰੀ ਦੀ ਬੁੱਕਸ ਦੀ ਲੋੜ ਐ ਨੋਟਬੁੱਕਸ ਦੀ ਲੋੜ ਐ ਸ਼ੂਜ਼ ਦੀ ਲੋੜ ਐ ਸੌਕਸ ਦੀ ਲੋੜ ਐ ਜਰਾਬਾਂ ਦੀ ਸਭ ਕੁਝ ਬੱਚਿਆਂ ਨੂੰ ਦਿੱਤਾ ਜਾਂਦਾ ਜੀ ਜੇ ਤੁਸੀਂ ਸਾਰਾ ਸਮਾਨ ਹੈਂਡਓਵਰ ਕਰ ਦਿੰਦੇ ਹੋ ਦੋਸਤੋ ਬਾਅਦ ਇਨਸਪੈਕਸ਼ਨ ਵੀ ਕਰਦੇ ਹੋ ਆਕੇ ਕਿ ਜਿਹੜਾ ਵੀ ਸਮਾਨ ਹੈ ਹੈਂਡਓਵਰ ਕੀਤਾ ਉਸ ਦੀ ਸਹੀ ਜਗ੍ਹਾ ਤੇ ਲੱਗਾ ਬਿਲਕੁਲ ਜੀ ਇਨਸਪੈਕਸ਼ਨ ਵੀ ਕਰਦੇ ਆਂ ਅਸੀਂ ਰਾਫਤਾ ਵੀ ਰੱਖਦੇ ਆਂ ਉਸ ਪਰਿਵਾਰ ਨਾਲ ਮੰਨ ਕੇ ਚੱਲੋ ਕਿ ਕਿਸ ਟਾਈਮ ਤੇ ਉਹਨਾਂ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਉਹ ਸਰਵੇ ਅਸੀਂ ਫਿਰ ਉੱਥੇ ਸਟਾਪ ਕਰ ਦਿੰਨੇ ਆਂ ਇਹ ਉਦੋਂ ਤੱਕ ਕੀਤੀ ਜਾਂਦੀ ਹੈ ਮਦਦ ਚਾਹੇ ਸਾਲ ਲੱਗੇ 2 ਸਾਲ ਲੱਗੇ 3 ਸਾਲ ਲੱਗੇ ਸਥਿਤੀ ਤੇ ਪਰਿਵਾਰ ਦੀ ਸਥਿਤੀ ਡਿਪੈਂਡ ਕਰਦਾ ਹੈ ਕਿ ਕੋਈ ਸਮੇਂ ਸੀਮਾ ਨਹੀਂ ਮੰਨ ਲੋ ਕਿਸ ਕਿਸੇ ਨੂੰ 5-10 ਸਾਲ ਵੀ ਮਤਲਬ ਜਾ ਸਕਦੇ ਕਿਸੇ ਨੂੰ 1 ਸਾਲ ਵੀ ਜਾ ਸਕਦੀ ਹੈ ਜਦੋਂ ਉਹਨਾਂ ਦੀ ਦਸਤਰਾ ਪਾਈਪਸ ਦੀ ਇਹਨਾਂ ਨੇ ਇਥੋਂ ਇਸ ਪਿੰਡ ਦੀ ਗੱਲ ਕਰੀ ਹੈ ਨਾ ਪਾਈਪਸ ਦੀ ਇਹਨਾਂ ਨੇ ਜਾਂ ਹੋਰ ਵੀ ਜਿਹੜੀ ਡਿਮਾਂਡਸ ਕੀਤੀਆਂ ਉਹ ਤੁਸੀਂ ਵੈਰੀਫਾਈ ਕੀਤਾ ਕਿ ਐਸਸੀ ਲੋੜ ਹੈ ਬਿਲਕੁਲ ਜੀ ਅਸੀਂ ਪਿੰਡ ਵਿੱਚ ਆ ਕੇ ਗਏ ਸੀ ਅਸੀਂ ਵੀਡੀਓ ਵੀ ਸ਼ੂਟ ਕੀਤੀ ਔਰ ਵੀਡੀਓ ਨੂੰ ਸ਼ੂਟ ਕਰਕੇ ਅਸੀਂ ਅੱਗੇ ਆਪਣੀ ਕਮੇਟੀ ਨੂੰ ਵੀ ਭੇਜਿਆ ਤੇ ਅਸੀਂ ਆਪ ਹੀ ਫਿਜ਼ੀਕਲ ਵੈਰੀਫਿਕੇਸ਼ਨ ਕਰਕੇ ਗਏ ਸੀ ਪੰਚਾਇਤ ਨਾਲ ਗੱਲ ਵੀ ਕਰਕੇ ਸੀ ਅਸੀਂ ਮੌਕਾ ਵੀ ਦੇਖ ਕੇ ਗਏ ਸੀ ਕਿ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ ਤੇ ਪੰਚਾਇਤ ਨਾਲ ਸਾਰੀ ਗੱਲਬਾਤ ਕਰਕੇ ਸੀ ਕਨਕਲੂਡ ਵੀ ਕੀਤਾ ਕਿ ਇਹਨਾਂ ਕੋਈ ਇੰਤਜ਼ਾਮ ਹੈਗਾ ਕਿ ਨਹੀਂ ਹੈਗਾ ਪ੍ਰੋਪਰ ਸਭ ਕੁਝ ਇਨਵੈਸਟਿਗੇਟ ਕਰਨ ਤੋਂ ਬਾਅਦ ਹੀ ਇਹ ਸਮਾਨ ਪਹੁੰਚਾਇਆ ਗਿਆ ਜੀ ਠੀਕ ਹੈ ਹਾਂ ਜੀ ਅਸੀਂ ਇਹ ਕੀ ਇਹ ਆਪਣਾ ਮਾਇਕਾ ਹੈਗਾ ਮੋਹਿਮ ਹੈ ਕੀ ਹੈਗੀ ਆ ਕੀ ਹੈਗੀ ਆ ਤੇ ਕਿੱਥੋਂ ਚੱਲੀ ਹੈ ਤੇ ਅੱਜ ਇੱਥੇ ਕਿਸ ਤਰ੍ਹਾਂ ਆਉਣ ਦਾ ਪ੍ਰਬੰਧ ਕੀਤਾ ਗਿਆ ਤਾਂ ਮੇਰਾ ਨਾਮ ਹੈਗਾ ਜੀ ਹਰਲਵਲਿੰਗ ਸਿੰਘ ਸਿੱਧੂ ਪ੍ਰਮਾਤਮਾ ਦੇ ਨਾਮ ਹੈਗਾ ਹਰਲਵਲਿੰਗ ਦਾਸ ਤੇ ਮੈਂ ਪਟਿਆਲਾ ਤੋਂ ਆ ਜਿਵੇਂ ਤੁਸੀਂ ਪੁੱਛਿਆ ਮੋਹਿਮ ਕਿੱਥੋਂ ਸ਼ੁਰੂ ਹੋਈ ਇਹ ਪਹਿਲਾਂ ਪੂਰੇ ਭਾਰਤ ਵਿੱਚ ਹਰਿਆਣੇ ਤੋਂ ਸ਼ੁਰੂ ਕੀਤੀ ਗਈ ਇੱਕ tragedies ਹੋਈ ਸੀ ਜੋ ਉਹਨਾਂ ਪਵਾਰਾ ਜਿਹੇ ਆ ਸੀ ਇੱਕ ਪਰਿਵਾਰ ਨੂੰ ਬਿਮਾਰੀ ਦੇ ਕਾਰਨ ਇਲਾਜ ਨਹੀਂ ਕਰਾ ਸਕ ਰਿਹਾ ਸੀ ਤੇ ਉਹਨੇ ਆਪਣੇ ਬੱਚਿਆਂ ਦੇ ਸੰਮੇ ਸੂਇਸਾਈਡ ਕਰ ਲਿਆ ਸੀ ਤਾਂ ਉਹ ਸਾਡੇ ਗੁਰੂ ਮਹਾਰਾਜ ਜੀ ਨੇ ਕਰ ਖਬਰ ਪੜੀ ਉਸ ਤੋਂ ਬਾਅਦ ਅਨਪੂਰਨਮਹੀ ਦਾ ਆਗਾਜ਼ ਹੋ ਗਿਆ ਤਾਂ ਗੁਰੂ ਮਹਾਰਾਜ ਜੀ ਵੱਲੋਂ ਸੰਤਰਾਮਪਾਲ ਜੀ ਮਾਰਿਆ ਉਹਦੇਸ਼ ਆਇਆ ਵੀ ਜਿਹੜੇ ਗਰੀਬ ਬੱਚੇ ਨੇ ਗਰੀਬ ਬੇਸਹਾਰਾ ਲੋਕ ਨੇ ਵੀ ਉਹਨਾਂ ਦੀ ਮਦਦ ਕੀਤੀ ਜਾਵੇ ਕੋਈ ਆਤਮ ਹੱਤਿਆ ਨਾ ਕਰੇ ਕੋਈ ਲਾਚਾਰ ਹੋ ਕੇ ਮਰੇ ਨਾ ਉਹਨੂੰ ਹਰੇਕ ਚੀਜ਼ ਮਹੋਈਆ ਕਰਾਈ ਜਾਵੇ। ਤਾਂ ਸੰਤਰਾਮਾਲ ਜੀ ਦੇ ਜੋ ਸਾਨੂੰ ਪ੍ਰੇਰਨਾ ਦਿੰਦੇ ਨੇ ਵੀ ਬੇਟਾ ਦੋ ਰੋਟੀ ਆਪਾਂ ਘੱਟ ਖਾ ਲੈਣੀ ਆ ਪਰ ਆਪਣੇ گاؤں ਆਪਣੇ ਸ਼ਹਿਰ ਤੇ ਨਗਰ ਤੇ ਕਿਸੇ ਨੂੰ ਭੁੱਖੇ ਨਹੀਂ ਸੌਣ ਦੇਣਾ। ਤੇ ਉਸ ਦੇ ਤਹਿਤ ਫਿਰ ਅਸੀਂ ਸੰਤਰਾਮਪਾਲ ਜੀ ਦੇ ਹਦੇਸ਼ ਅਨੁਸਾਰ ਉਹਨਾਂ ਦੇ ਸੇਵਾਦਾਰਾਂ ਨੇ گاؤں-ਗਾਓ, ਮਹੱਲੇ-ਮਹੱਲੇ ਨਗਰ ਜਾ ਕੇ ਉਹ ਜ਼ਰੂਰਤਮੰਦ ਤੇ ਬਿਛਲੇ ਸਾਰਾ ਲੋਕ ਲੱਭੇ ਉਹਨਾਂ ਦੀ ਮਦਦ ਕੀਤੀ, ਉਹਨਾਂ ਦੇ ਸਰਵੇ ਕੀਤੇ ਗਏ। ਸਰਵੇ ਪਾਸ ਹੋਣ ਤੋਂ ਬਾਅਦ ਉਹਨਾਂ ਨੂੰ ਰਾਸ਼ਨ ਭਜਾਇਆ ਗਿਆ। ਕਿਉਂਕਿ ਸਾਡੇ ਸੇਵਾਦਾਰ ਸਾਥੀ ਨੇ ਦੱਸਿਆ ਤੁਹਾਨੂੰ ਵਿੱਚ 23 ਆਟਾ ਨੇ ਇਹ 25 ਕਿਲੋ ਆਟਾ ਹੁੰਦਾ 5 ਕਿਲੋ ਚਾਵਲ 4 ਕਿਲੋ ਚੀਨੀ 4 ਤਰ੍ਹਾਂ ਦੀਆਂ ਦਾਲਾਂ ਹੁੰਦੀਆਂ ਸੁੱਕੇ ਦੁੱਧ ਦਾ ਪਾਊਡਰ ਹੁੰਦਾ ਕਿਲੋ ਬੱਚੇ ਚਾਹ ਬਣਾ ਕੇ ਪੀ ਸਕਦੇ ਦੁੱਧ ਵੀ ਪੀ ਸਕਦੇ ਨੇ 4 ਤਰ੍ਹਾਂ ਦੇ ਮਸਾਲੇ ਹੁੰਦੇ ਨੇ 2 ਲੀਟਰ ਸਰ੍ਹੋਂ ਦਾ ਤੇਲ ਹੁੰਦਾ ਨਹਾਉਣ ਦੀ ਸਾਬਣ ਹੁੰਦੀ ਆ ਗੋਦਰੀ ਨੰਬਰ 1 ਚਾਹ ਪੱਤੀ ਟਾਟਾ ਦੀ ਹੁੰਦੀ ਆ ਕੜੀ ਡਰਜਨ ਪਾਊਡਰ ਹੁੰਦਾ ਸਿਰਫ ਕੱਪੜੇ ਦਾ ਵਧੀਆ ਤੋਂਨਲੀ ਕੱਪੜੇ ਤੋਂਨਲੀ ਛੋਕਰਾ ਸਾਬਣ ਹੁੰਦਾ ਆਲੂ ਪਿਆਜ਼ ਹੁੰਦੇ ਨੇ ਤੇ ਹਲਦੀ ਮਿਰਚ ਨੂਨ ਮਿਰਚ ਮਸਾਲਾ ਧਨੀ ਹਾਂ ਦਲੀਆ ਤੇ ਬੇਸਨ ਸਾਰੀਆਂ ਚੀਜ਼ਾਂ ਸੰਤਰਾਪਾਲ ਜੀ ਵੱਲੋਂ ਦਿੱਤੀਆਂ ਨੇ ਤੇ ਵਧੀਆ ਕੁਆਲਿਟੀ ਦਿੱਤੀਆਂ ਨੇ ਇਹਦਾ ਆਗਾਜ਼ ਹਰਿਆਣੇ ਤੋਂ ਹੋਇਆ ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਜਿਹੜੋ ਪੰਜਾਬ ਤੋਂ ਬਾਅਦ ਇਹ ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਕੀਤੀ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਹੋਣ ਤੋਂ ਬਾਅਦ ਨਾਲ ਹੀ ਨੇਪਾਲ ਦੇ ਵਿੱਚ ਸ਼ੁਰੂ ਕੀਤੀ ਗਈ ਇਹ ਮੁਹਿੰਮ ਉੱਥੋਂ ਸ਼ੁਰੂ ਹੋਈ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਈ ਉਸ ਤੋਂ ਬਾਅਦ ਤੁਸੀਂ ਦੇਖਣਾ ਵੀ ਮੈਂ ਦੱਸਣਾ ਚਾਹਾਂਗਾ ਕੋਈ ਇਸ ਤੋਂ ਇਲਾਵਾ ਵੀ ਘਰ ਘਰ ਜਾ ਕੇ ਸਰਵੇ ਕੀਤੇ ਤੇ ਦੱਸਿਆਗਾ ਤੁਹਾਨੂੰ ਵੀ ਸਾਰਾ ਕੁਝ ਤੋ ਉਸ ਤੋਂ ਬਾਅਦ ਜਿਵੇਂ ਹੁਣ ਹੜਪੀੜਤਾਂ ਲਈ ਆਪਾਂ ਚੱਲ ਰਹੇ ਹਾਂ ਹੜਪੀੜਤਾਂ ਦੀ ਗੱਲ ਕਰੀਏ ਉੱਤੇ ਸੰਤਰਾਮਪਾਲ ਜੀ ਮਹਾਰਾਜ ਜੀ ਨੂੰ ਪਹਿਲਾਂ ਇੱਕ ਪਿੰਡ ਨੇ ਅਪਰੋਚ ਕਰਿਆ ਵੀ ਸਾਡੇ ਜੋ بارش ਦਾ ਪਾਣੀ ਆ ਹੜਾਂ ਦਾ ਪਾਣੀ ਆ ਉਹ ਸਾਡੇ ਇਲਾਕੇ ਚ ਜਦੋਂ ਧੜਾ ਕਿਸਾਨ ਦੀ ਜਿਹੜੀ ਫਸਲ ਹੁੰਦੀ ਉਹਦੀ ਗ੍ਰੀੜ ਦੀ ਹੱਡੀ ਹੁੰਦੀ ਆ ਵੀ ਸਾਡਾ ਝੋਨਾ ਦਾ ਪੈਣਾ ਖਤਮ ਹੋ ਚੁੱਕਿਆ ਅਸੀਂ ਕਣਕ ਦੀ ਬਜਾਈ ਗੈਹੂੰ ਦੀ ਕਿਰੋ ਕਰਾਂਗੇ ਜਦ ਤੱਕ ਸਾਡੇ ਖੇਤਾਂ 'ਚੋਂ ਪਾਣੀ ਨਹੀਂ ਨਿਕਲਦਾ ਉਹ ਸਾਫ਼ ਨਹੀਂ ਹੁੰਦਾ ਜ਼ਮੀਨ ਖੁਸ਼ਕ ਨਹੀਂ ਹੁੰਦੀ ਤਾਂ ਸੰਤਰਾਮਪਾਲ ਜੀ ਮਹਾਰਾਜ ਜੀ ਨੂੰ ਪ੍ਰਾਰਥਨਾ ਕੀਤੀ ਕਮੇਟੀ ਦੇ ਮਾਧਮੇਨ ਸੰਤਰਾਮਪ ਵੀ ਜੋ ਵੀ ਪੰਚਾਇਤ ਨਗਰ ਪੰਚਾਇਤ ਤੁਹਾਨੂੰ ਇਹਨਾਂ ਨੇ ਡਿਮਾਂਡ ਕੀਤੀ ਆ ਜੋ ਪ੍ਰਾਰਥਨਾ ਚ ਲਿਖਿਆ ਉਹਨਾਂ ਨੂੰ ਚੀਜ਼ਾਂ ਉਹਨਾਂ ਨੂੰ ਵਸਤੂਆਂ ਪ੍ਰੋਵਾਈਡ ਕਰਾਈ ਜਾਣ ਉੱਥੇ ਮੈਂ ਦੱਸਣਾ ਜਾਵਾਂਗਾ 200 ਤੋਂ ਵੱਧ ਪਿੰਡ ਨੇ ਤੇ ਲੱਖਾਂ ਫੁੱਟ ਪਾਈਪ ਕਿਸੇ ਪਿੰਡ ਦੇ ਵਿੱਚ 24000 ਫੁੱਟ ਪਾਈਪ ਕਿਸੇ 'ਚ 30000 ਫੁੱਟ ਪਾਈਪ ਕਿਸੇ 'ਚ 9000 ਫੁੱਟ ਪਾਈਪ ਕਿਸੇ ਹਜ਼ਾਰ ਵੀ ਆ ਤੇ 10-10 ਵੋਟਰਾਂ ਇੱਕ ਪਿੰਡੋਂ ਦਿੱਤੀਆਂ ਰਹੀਆਂ 8 ਮੋਟਰਾਂ 10 ਮੋਟਰਾਂ ਇਹ ਸਾਰੀਆਂ ਮੋਟਰਾਂ ਦੱਸਣਾ ਚਾਹਾਂਗਾ ਬ੍ਰਾਂਡਡ ਹੁੰਦੀਆਂ ਕ੍ਰੈਂਪਟਨ ਦੀਆਂ ਹੁੰਦੀਆਂ ਨੇ ਜਾਂ ਕਲੋਸਕਰ ਦੀਆਂ ਦਿੱਤੀਆਂ ਜਾਂਦੀਆਂ ਸਟਾਰਟਰ ਸਮੇਤ ਦਿੱਤੀ ਜਾਂਦੀਆਂ ਮਸ਼ੀਨ ਤੋਂ ਸਟਾਰਟਰ ਤੱਕ ਦੀ ਤਾਰ ਦਿੱਤੀ ਜਾਂਦੀ ਆ ਸਟਾਰਟਰ ਤੋਂ ਲੈ ਕੇ ਖੰਭੇ ਤੱਕ ਤਾਰ ਦਿੱਤੀ ਜਾਂਦੀ ਆ ਉਸ ਤੋਂ ਇਲਾਵਾ ਜੰਨੀਆਂ ਸ਼ਾਕਟਾਂ ਨੇ ਕੋਈ ਵੀ ਹੋਰ ਇਹਦੀ ਸਸਤਰੀ ਆ ਪਾਣੀ ਕੱਢ ਲਈ ਸੁੰਢੀ ਪਾਈਪ ਆ ਕੋਈ ਵੀ ਵਸਤੂ ਆ ਉਹ ਸਾਰੀ ਸੰਤਰਾਮ ਪਾਲਜੀ ਮਾਰਜੋਲੋਂ ਪ੍ਰੋਵਾਈਡ ਕੀਤੀ ਜਾਂਦੀ ਆ ਜੀਰੋ ਇਹਨਾਂ ਨੇ ਪੰਚਾਇਤਾਂ ਨੇ ਵੀ ਇੱਧਰ ਹਰਿਆਣੇ ਤੋਂ ਸ਼ੁਰੂ ਹੋਇਆ ਉਸ ਤੋਂ ਬਾਅਦ ਇਹ ਪੰਜਾਬ ਵਾਲਿਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਜਿਵੇਂ ਇੱਥੇ ਸਰਵੇ ਕਰਨ ਭਗਤਾਂ ਦੇ ਸੀ ਰਾਸ਼ਨ ਵਗੈਰਾ ਦਾ ਇਹਨਾਂ ਨੇ ਪ੍ਰਾਰਥਨਾ ਕੀਤੀ ਵੀ ਸਾਡੇ ਵੀ ਮਦਦ ਕੀਤੀ ਜਾਵੇ ਸਾਡੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਵੀ ਪਾਣੀ ਬਹੁਤ ਘੜਾ ਇਸ ਕੋਈ ਮਲਕਪੁਰ ਪਿੰਡ ਦੇ ਵਿੱਚ ਤਾਂ 10-10 ਫੁੱਟ 8-8 ਫੁੱਟ ਪਾਣੀ ਖੜਾ ਤੁਸੀ ਮੀਡੀਆ ਵੀ ਦੇਖ ਸਕਦਾ ਜਾ ਕੇ ਤੇ ਸਾਨੂੰ ਬਹੁਤ ਹੋਇਆ ਸੀ ਉਹਦੀ ਡਰੋਨ ਨਾਲ ਵੀਡੀਓ ਬਣਾਉਣੇ ਆ ਵੀਡੀਓ ਬਣਾ ਕੇ ਸੰਤਰਾਮਪਾਲ ਜੀ ਮਹਾਰਾਜ ਜੀ ਕੋ ਇਹਨਾਂ ਨੇ ਜੋ ਪ੍ਰਾਰਥਨਾ ਲਿਖੀ ਆਪਣੀ ਲੈਟਰ ਹੈਡ ਤੇ ਪੰਚਾਇਤ ਵੱਲੋਂ ਸਭ ਦੇ ਸਾਈਨ ਹੋ ਕੇ ਤੇ ਸੰਤਰਾਮਪਾਲ ਜੀ ਮਹਾਰਾਜ ਜੀ ਕੋਲ ਅਸੀਂ ਭੇਜੀ ਉਹਨਾਂ ਵੱਲੋਂ ਨਾਲ ਦੀ ਤੁਰੰਤ ਇਹਦਾ ਸਰਵੇ ਪਾਸ ਕੀਤਾ ਗਿਆ ਪਰ ਦੱਸਿਆ ਜਿਵੇਂ ਦੱਸਿਆ ਤੁਹਾਨੂੰ ਵੀ ਦਿਵਾਲੀ ਹੋਣ ਦੇ ਨਾਲ ਤੇ ਵਿਸ਼ਕਰਮਾ ਹੋਣ ਦੇ ਨਾਲ ਤੇ ਥੋੜੀ ਡਿਲੇ ਹੋ ਗਈ ਅਸੀਂ ਨਾਲ ਦੀ ਨਾਲ ਪਾਈਪਾਂ ਆਰਡਰ ਕਰਤਾ ਮੈਂ ਤੁਹਾਨੂੰ ਇਸ ਤੋਂ ਵਿੱਚ ਗੱਲ ਕਰਦਾ ਹੋਇ ਦੱਸਣਾ ਚਾਹਣਾ ਕਿ ਤੁਹਾਡੇ ਨਾਲ ਦੇ ਪਿੰਡ ਜਿਵੇਂ ਦੂਜੇ ਵਾਲ ਮਲਕਪੁਰ ਇਹ ਪਿੰਡਾਂ ਦੇ ਵਿੱਚ ਵੀ ਪੰਜ-ਛੇ ਦਿਨ ਪੈਣਾ ਸੰਤਰਾਮਪਾਲ ਜੀ ਮਰਨ ਵੱਲੋਂ ਹੜਪੀੜਤਾ ਨੂੰ ਪਾਈਪਾਂ 4000 ਫੁੱਟ ਪਾਈਪ 10 ਹਾਊਸਪੋਰਡੀਆਂ ਮੋਟਰਾਂ ਸ਼ਾਕਟਾਂ ਵੀ ਇਹ ਨਹੀਂ ਹੈਗਾ ਵੀ ਲੋਸ਼ਨ ਲਾ ਲੈਣ ਤੇ ਬਾਅਦ ਉਹਨਾਂ ਨੂੰ ਪਾਈਪ ਬੰਡਰ ਨਹੀਂ ਪਵੇ ਖਰਾਬ ਹੋਵੇ ਇਹਨਾਂ ਨੂੰ ਸ਼ਕਰੂ ਗਨ ਵੀ ਦਿੱਤੀ ਜਾਂਦੀਆਂ ਨਾਲ ਵੀ ਸ਼ਾਕਟਾਂ ਐਕਸਟਰਾ ਦਿੱਤੀ ਜਾਂਦੀਆਂ ਨੇ ਤੇ ਸਾਰੀਆਂ ਪਾਈਪਾਂ ਜਿਹੜੀਆਂ ਅ ਅਤੇ ਆਪਣੇ ਸਾਰੀਆਂ ਅਨਬ੍ਰੇਕੇਬਲ ਪੈਪਾ ਨੇ ਬਹੁਤ ਵਧੀਆ ਕੁਆਲਿਟੀ ਦੀਆਂ ਪੈਪਾ ਨੇ ਤਾਰਾਂ ਨਾਲ ਦੰਨਿਆ ਜਿਵੇਂ ਉੱਥੇ 16 mm ਦੀ ਤਾਰ ਦਿੱਤੀ ਸੀ ਜਿਵੇਂ ਇਸ ਪੰਚਾਇਤ ਨੇ ਹੁਣ ਇਸ ਪੰਚਾਇਤ ਨੇ ਧਿਆਨ ਨਾਲ ਇਸ ਪੰਚਾਇਤ ਨੇ ਸਾਡੇ ਕੋਲ ਡਿਮਾਂਡ ਇਹ ਕਰੀ ਸਾਡੇ ਗੁਰੂ ਮਹਾਰਾਜ ਜੀ ਕੋ ਪ੍ਰਾਰਥਨਾ ਕਰੀ ਸੀ ਵੀ ਸਾਨੂੰ 9000 ਫੁੱਟ ਪੈਪ ਚਾਹੀਦੀ ਆ 8 ਇੰਚੀ ਤਾਂ ਉਸ ਦੇ ਤਹਿਤ ਅਸੀਂ ਤਿੰਨ ਟਰੱਕਾਂ ਦੇ ਵਿੱਚ ਪਾਈਪ ਲੈ ਕੇ ਆਏ ਸੋ ਕੋ 9400 ਫੁੱਟ ਪਾਈਪ ਲੈ ਕੇ ਆਏ ਆ ਤੇ ਇਹਨਾਂ ਨੇ ਸਾਡੇ ਤੋਂ 35 mm 35 mm ਦੀ 4 ਕੋਰ ਤਾਰ ਦੀ ਡਿਮਾਂਡ ਕੀਤੀ ਸੀ ਜੋ ਕਿ 1700 ਫੁੱਟ ਅਪਰੋਕਸੀਮੇਟਲੀ ਮੇਰਾ 540 ਮੀਟਰ ਜਾਂ 530 ਮੀਟਰ ਤਾਰ ਹੋਊਗੀ ਨਾਲ ਲੈ ਆਤੀ ਗਿਆ ਦੋ ਦੋ ਮੋਟਰਾਂ ਨੇ 20 ਹਸ ਪਾਵਰ ਦੀਆਂ ਮੰਗੀਆਂ ਸੀ ਇਹਨਾਂ ਨੇ ਉਹ ਵੀ ਕਲੋਸਰ ਕੰਪਨੀ ਦੀਆਂ ਵਿਦ ਸਟਾਰਟਰਾਂ ਤੇ 474 ਸ਼ਾਕਟਾਂ ਦਿੱਤੀਆਂ ਗਈਆਂ ਨੇ ਵੀ ਕਿਸਾਨ ਸ਼ਾਕਟਾਂ ਨਾਲ ਜੋੜ ਲੈਣ ਤੇ ਇਹਨਾਂ ਨੂੰ ਸਕਰੂ ਗੰਨੂ ਵੀ ਵਧੀਆ ਕੰਪਨੀ ਦਿੱਤੀ ਗਈ ਆ ਵੀ ਸਕਰੂ ਕੱਤ ਲੈਣ ਲੋਸ਼ਨ ਨਾਲ ਲੈਣ ਜਦ ਕਿ ਲੋਸ਼ਨ ਲੈ ਆਤਾ ਗਿਆ ਨਾਲ ਪਰ ਇਹ ਲੋਸ਼ਨ ਲੱਗੂਗਾ ਤਾਂ ਪਾਈਪਾਂ ਕਟਣੀਆਂ ਪੈਣੀਆਂ ਅੱਗੇ ਕਿਸੇ ਦੇ ਕੱਟ ਕੇ ਪਾਈਪਾਂ ਦਾ ਸਾਈਜ਼ ਛੋਟਾ ਹੋ ਜਾਏਗਾ ਅਸੀਂ ਸੰਤਰਾਮਪਾਲ ਜੀ ਮਾਰੇ ਸ਼ੋਕਤਾਂ ਦਾ ਖਰਚਾ ਵੀ ਅਕਸਰ ਕਿਤਾ ਗਿਆ ਜਿਵੇਂ ਦੱਸਣਾ ਚਾਹਾਂਗਾ ਸ਼ੋਕਤਾਂ ਵੀ ਸੁਪਰ ਡੀਪੀ ਦੀਆਂ ਕੋਈ ਔਰ ਕੋਈ ਵੀ ਐਸਾ ਸਮਾਨ ਨਹੀਂ ਵੀ ਜਿਹੜਾ ਸਸਤਾ ਦਿੱਤਾ ਜਾਵੇ ਸੰਤਰਾਮਪਾਲ ਜੀ ਦਾ ਇਹ ਨਾਰਾ ਵੀ ਕਿਸਾਨੀ ਆਪਾਂ ਬਚਾਣੀ ਹੈ ਜੇ ਕਿਸਾਨ ਫਸਲ ਵੇਚੇਗਾ ਟਾਈਮ ਤੇ ਤਾਂ ਹੀ ਸਾਰਾ ਬਿਜ਼ਨਸ ਚੱਲੇਗਾ ਕੰਮ ਚੱਲੇਗਾ ਧੰਦਾ ਚੱਲੇਗਾ ਜੇ ਕਿਸਾਨ ਦੀ ਇਨਕਮ ਉਹੋ ਕੇਵਾ ਹੁਣ ਤੋਂ ਪਹਿਲਾ ਜੀ ਚਾਹ ਨਹੀਂ ਉਹਨੂੰ ਪੁੱਛਾ ਦੇ ਕਿਹੜਾ ਚਾਰ ਚਾਰ ਦੀ ਚਾਰ ਰ ਚਾਰ ਆ ਲੜਦਾ ਹੈ ਇਹ ਪੂਰੇ ਚਾਰ ਚਾਰ ਦੇ ਇਧਰ ਅੱਠ ਲੈ ਕੇ ਆਇਆ ਉਹਨਾਂ ਕੱਟ ਪਾਉਗਾ ਭਾਜੀ ਕੱਟੋ ਆਪਣਾ ਅਰੀਕ ਕਰਦਾ ਹੀ ਹੈ ਇਹ ਚੋਕਾਨੀਆ ਜਰਾ ਮੈਂ ਆਪਣੇ ਕਿਨੇ ਫੁੱਟ ਦੀ ਜੈ ਨਹੀਂ ਭਾਈ ਨਾ ਜਿਹੜਾ ਚੱਪੜ ਤੋਂ ભગવાન ਆ ਗਿਆ ਅੱਗੇ ਤੇ ਖੜਾ ਲਾਣਾ ਆ ਜਿਹੜਾ ਬੰਦੇ ਲੱਗਣਾ ਆ ਲੱਗਣਾ ਨਾ ਉਹਦੇ ਬੜੇ ਮੁੰਡੇ ਆ ਵੀ ਰੱਖਦੇ ਖੇਤ ਉਹਦੇ ਰੋ ਲਾ ਕੇ ਕੇ ਸੇਲ ਜਾਣਾ ਕਰ ਉਹਨਾਂ ਨੂੰ ਪੁੱਛੀ ਦਾ ਪੁੱਛਦਾ ਆ ਆ ਭਾਈ ਜਿਹੜਾ ਆਇਆ ਮੁਦਦ ਕਰ ਰਿਹਾ ਕਰੀ ਕਿਨੇ ਫੁੱਟ ਮਰਕੂ ਦੀ